ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਜੰਡਿਆਲਾ ਗੁਰੂ ਆ ਤੇ ਅਰਸ਼ਵੀਰ ਕੋਲ ਆਪਾਂ ਆਏ ਆ। ਅੱਜ ਦੀ ਵੀਡੀਓ ਤੋਂ ਤੁਹਾਨੂੰ ਤਿੰਨ ਟੌਪ ਕਲਾਸ ਤੁਹਾਨੂੰ ਗਾਵਾਂ ਤੁਹਾਨੂੰ ਦਿਖਾਉਣੀਆਂ। ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਆ, ਗਾਵਾਂ ਆਪ ਹੀ ਮੂੰਹੋਂ ਦੱਸਦੀਆਂ ਵਾ। ਤੇ ਬਾਕੀ ਜਿਹੜੇ ਵੀਰਾਂ ਨੂੰ ਪਰਖਿਆ ਉਹ ਵੀਰਾਂ ਨੇ ਆਪੇ ਵੇਖ ਲੈਣਾ ਵਾ ਤੇ ਆਪ ਆਪਣੀਆਂ ਪਾਸ ਕਰਕੇ, ਹੱਥੀਂ ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਪਾਸ ਕਰਾ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਭਾਈ, ਤੁਸੀਂ ਸੁਣਾਓ ਠੀਕ ਠਾਕ ਸਿੱਧਾ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ। ਮੇਨ ਭਾਈ ਟੂਲ ਪਲਾਜ਼ਾ ਜੀ ਆਪਣਾ, ਜਿਹੜਾ ਜਲੰਧਰ ਰੋਡ ਤੇ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਠੀਕ ਹੈ, ਟੂਲ ਪਲਾਜ਼ੇ ਦੇ ਬਿਲਕੁਲ ਲਾਗੇ ਹੀ ਆ ਹਨਾ।
ਹਾਂਜੀ ਹਾਂਜੀ।
ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
75085 14496।
ਠੀਕ ਹੈ।
ਹਾਂਜੀ ਹਾਂਜੀ ਭਾਜੀ, ਵੇਖ ਗਿਆ।
ਉਦਣ ਵਾਲਾ ਵੇਖ ਗਿਆ ਫਿਰ ਮਾਲ? ਉਦਣ ਵੀ ਗਾਵਾਂ ਸਾਰੀਆਂ ਵੱਡੀਆਂ ਹੀ ਪਾਈਆਂ ਸੀ ਹਨਾ।
ਹਾਂਜੀ ਹਾਂਜੀ, ਵਿਕੀ ਜਾਂਦਾ ਮਾਲ ਨਾ, ਕੋਈ ਆ ਗਈਆਂ, ਉਹ ਵੀ ਹੁਣ ਵੱਛੀਆਂ ਇਕੱਠੀਆਂ ਕਰਨ ਨੂੰ ਸੱਦ ਦਿੱਤੀਆਂ।
ਠੀਕ ਹੈ। ਅੱਛਾ, ਉਹ ਵੇਖੀਆਂ ਉੱਧਰਲੀਆਂ,
ਹਾਂ, ਉਹ ਮਾਲ ਉਧਰ ਪਈਆਂ, ਦੂਜੀ ਵੀ ਚਾਰ ਗਈਆਂ, ਸੱਤ ਇਕੱਠੀਆਂ ਗਈਆਂ ਗਈਆਂ।
ਉਹਦੇ ਨਾਲ ਦੀਆਂ ਜਿਹੜੀਆਂ 7 ਗਾਵਾਂ ਦਿੱਤੀਆਂ ਵਾ, ਉਹ ਛੋਟਾ ਛੋਟਾ ਮਾਲ ਆ ਹਨਾ।
ਹਾਂਜੀ, ਛੋਟਾ ਮਾਲ ਥੋੜਾ ਜਿਹਾ। ਹਾਂਜੀ, ਫੁੱਲ ਸਾਈਜ਼ ਭਾਜੀ, ਫੁੱਲ।
ਇਹ ਤੇ ਚਲੋ ਵੱਡੀਆਂ ਗਾਵਾਂ, ਛੋਟੀਆਂ ਵੀ ਸਾਰੀਆਂ 20 ਪਲੱਸ ਵਾਲੀਆਂ ਹੀ ਹੋਣੀਆਂ ਮੇਰੇ ਹਿਸਾਬ ਨਾਲ ਤੇ।
ਹਾਂਜੀ ਭਾਈ, ਐ ਗੋਲ ਮੋਲ ਸਾਫ ਅੱਛੀਆਂ।
ਤੇ ਸ਼ੁਰੂਆਤ ਫਿਰ ਕਿਹੜੀ, ਇਹ ਤੋਂ ਪਹਿਲੀ ਨੰਬਰ ਵਾਲੀ ਇੱਧਰੋਂ ਕਰ ਲਈਏ।
ਜਿਹੜੇ ਤੋਂ ਮਰਜ਼ੀ ਕਰ ਲਓ ਭਾਜੀ, ਸਾਰੀਆਂ ਟੋਪਰਾਂ ਆ ਗਏ।
ਤਿੰਨ ਤੁਹਾਨੂੰ ਵਿਖਾਉਣੀਆਂ ਤੇ ਤਿੰਨੇ ਜਿਹੜੀਆਂ ਚੰਗੀਆਂ ਵਾ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਜੀ ਆ?
ਇਹ ਭਾਜੀ 40 ਤੋਂ 41 ਕਿਲੋ ਕੱਢਿਆ ਜੀ ਪਹਿਲਣ ਨੇ ਵੱਛੀ।
ਅੱਛਾ, ਪਹਿਲੇ ਸੂਏ ਜਿਹੜਾ 40 ਪਲੱਸ ਹੀ ਜਿਹੜਾ ਚੱਲੀ ਹੈ, ਪੂਰੇ ਫੁੱਲ ਸਾਈਜ਼ ਆ।
ਸਾਈਜ਼ ਉਹ ਫੁੱਲ ਭਾਜੀ।
ਆਹ ਦੋ ਤੇ ਪੂਰੀਆਂ ਹੀ ਫੁੱਲ ਸਾਈਜ਼ ਆ ਨਾ, ਬਿਲਕੁਲ ਹੀ ਜਿਹੜੀਆਂ ਬਲੈਰੋ 'ਚ ਵੀ ਮਸਾਂ ਹੀ ਫਸ ਫਸ ਕੇ ਆਉਣ ਵਾਲੀਆਂ
ਆ ਵੇਖੋ ਫੇਸ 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 ਲੈ ਲੈ ਕੱਢ ਬਾਹਰ। ਬਲੈਰੋ ਜੀ ਭਾਜੀ ਆਈਆਂ ਸਾਰੀਆਂ।
ਫਾਰਮ ਵਾਲੀਆਂ ਗਾਵਾਂ ਵਾ ਦੇ।
ਟੌਪ ਕਲਾਸ ਭਾਜੀ,
ਠੀਕ ਹੈ ਜੀ। ਸੂਆ ਇਹਦਾ ਦੂਸਰਾ ਸੂਆ।
ਦੂਜਾ ਸੂਆ ਭਾਜੀ ਨਹੀਂ ਨਾਲ। ਹਾਂਜੀ
ਤੇ ਬਾਕੀ ਜਿਹੜੀ ਆ ਸੀਮਨ ਦੀ ਡਿਟੇਲ ਉਹ ਸਾਰੀ ਮਿਲ ਜੂਗੀ ਹਨਾ, ਵੀ ਕਿਹਦੀ ਆਪ ਆ, ਕਿਹੜਾ ਆਪ ਗਾਂ ਲੱਗਾ ਵਾ, ਉਹ ਲਿਖਿਆ ਹੁੰਦਾ ਵਾ।
ਹਾਂਜੀ, ਮਿਲ ਜੂਗੀ
ਫਿਰ ਕਈ ਵਾਰੀ ਇਸ ਤਰ੍ਹਾਂ ਦੱਸਣ 'ਚ ਭੁਲੇਖਾ ਲੱਗ ਜਾਂਦਾ ਵਾ, ਤਾਂ ਕਰਕੇ ਕੋਈ ਵੀਰ ਫੋਨ ਤੇ ਜਦੋਂ ਪੁੱਛ ਲੂਗਾ ਤਾਂ ਵੀਰ ਜੀ ਹੁਣੀ ਵੇਖ ਕੇ ਦੱਸ ਦੂਗੇ ਸਾਰਾ।
ਭਾਜੀ। ਟੌਪ ਕਲਾਸ ਵੱਛੀ ਹੈ ਜੀ,
ਆਹ ਦੇਖ ਸਕਦੇ ਪੂਰੇ ਚੰਗੇ ਰਿਕਾਰਡ ਵਾਲੀ ਆ ਜਿਹੜੀ।
ਬਹੁਤ ਚੰਗੇ ਫਾਰਮ ਚੋਂ ਲਈ ਹੈ, ਕਰਦੇ ਬਾਹਰ ਬਹੁਤ ਜ਼ਿਆਦਾ ਚੰਗੇ ਫਾਰਮ ਚੋਂ ਆਈ ਹੈ ਜੀ। 40 41 ਕਿਲੋ ਦਾ ਭਾਜੀ ਪੀਕ ਲਿਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਐਰਕੀ ਉਤਰਾ ਕਿੰਨਾ ਕੁ ਦੁੱਧ ਕੱਢ ਦੂਗੀ?
ਐਤਕੀ ਭਾਜੀ ਮਹਾਰਾਜ ਕਿਰਪਾ ਰੱਖੇ ਭਾਈ 50 ਕਿਲੋ 50 ਕਿਲੋ ਦੁੱਧ ਕਰ ਜੇ ਬੈਠ ਤੇ।
ਬਾਕੀ ਹੁਣ ਮੌਸਮ ਵੀ ਚੰਗਾ ਆ,
ਆ ਵੇਖੋ, ਬਾਕੀ ਕੁਆਲਿਟੀ ਦਾ ਦੁੱਧ ਕੱਢਣਾ ਹਾਂਜੀ,
ਕੁਆਲਿਟੀ ਜਿਹੜੀ ਪੂਰੀ ਆ। ਇੱਕ ਵਾਰੀ ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਅੱਖਾਂ ਕੋਈ ਮਤਲਬ ਕਾਲੀਆਂ ਵਾ, ਉਸ ਤਰ੍ਹਾਂ ਕਈ ਵਾਰੀ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀ ਹੈ।
ਦੁੱਧ ਭਾਜੀ ਕੁਆਲਿਟੀ ਦਾ ਦੇਣਾ ਤੁਹਾਨੂੰ ਪਤਾ।
ਠੀਕ ਹੈ ਜੀ,
ਬਾਕੀ ਬਰੀਡ ਹਾਈਟ ਹੁਈਟ ਫੁੱਲ,
ਪੂਰੀ ਕਮਾਲ ਦੀ ਜਿਹੜੀ।
ਬਾਕੀ ਪੈਰ ਪੂਰਾ ਸ਼ੁੱਧ ਆ, ਬਰੀਕ ਪੈਰ ਆ, ਪੇਟ ਪੂਟ ਬਹੁਤ ਵਧੀਆ।
ਇੱਕ ਮਿੰਟ ਰੋਕੋ ਹਾਂ, ਇੱਥੇ ਉੱਥੇ ਚਲੋ, ਇੱਥੇ ਰੋਕਦੇ ਅੰਦਰ ਜਾ ਕੇ। ਇੱਕ ਵਾਰੀ ਇਹਦੇ ਸਾਨੂੰ ਥਣ ਦਿਖਾਈਏ ਚੰਗੀ ਤਰ੍ਹਾਂ ਲੱਗ ਕੇ।
ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ।
ਆਹ ਦੇਖ ਸਕਦੇ ਪੈਪਾਂ ਹੀ ਜਿਹੜੀਆਂ ਲੱਗੀਆਂ ਵਾ, ਤੇ ਥਣ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਹਲੇ ਭਾਜੀ ਇਹਦੇ 8 ਦਿਨ ਲਏ ਨੇ ਗਾਂ ਨੇ। ਚੱਕ ਦੇ। ਬਾਕੀ ਭਾਈ ਹਾਈਟ ਵਿਖਾ ਦਿਓ ਗਾਂ ਦੀ।
ਹਾਈਟ ਜਿਹੜਾ ਵੀਰ ਆਪਣਾ ਜਿਹੜਾ ਤੋਰਨ ਦਿਆ, ਪੂਰਾ ਵੀਰ ਦੇ ਹਾਈਟ ਦੇ ਬਰਾਬਰ। ਜੇ ਇੱਧਰ ਵੇਖੀਏ ਤੇ ਉਧਰ ਬੰਦਾ ਖਲੋਤਾ ਨਹੀਂ ਵੇਖਦਾ।
ਫੁੱਲ ਸਾਈਜ਼ ਭਾਈ, ਬਰੀਡ ਕੁਆਲਿਟੀ, ਮਤਲਬ 50 ਫੁੱਟ ਕੱਢ ਦੂੰ ਗਾਂ ਦੀ।
ਠੀਕ ਹੈ ਜੀ, ਚਲੋ ਲੈ ਜਾਓ।
ਹਾਂਜੀ, ਬਾਕੀ ਰਾਜਾ ਗਾਂ ਭਾਜੀ, ਕਹਿਣ ਨੂੰ ਤਾਂ ਹਾਰੀ ਸਾਰੀ ਕਹੀ ਜਾਂਦੇ ਆ ਜੀ ਗਾਂ ਨੇ, ਮਤਲਬ ਗਾਂ ਜਿਹਨੂੰ ਗਾਂ ਕਹਿੰਦੇ।
ਹਾਂਜੀ ਹਾਂਜੀ, ਠੀਕ ਹੈ ਜੀ।
ਫੁੱਲ ਭਾਜੀ ਆ ਵੇਖੋ ਸਪੇਸ, ਆਰਡਰ ਫਿਕਸ, ਲੱਤਾਂ ਤੋਂ ਤਾਂ ਕੁੱਚਾਂ ਤੋਂ ਤਾਂ ਹਟ ਰਿਹਾ।
ਬਾਕੀ ਕੋਈ ਵੀਰ ਰੱਖੀ ਆਣ ਕੇ ਵੇਖੇ ਫਿਰ ਪਤਾ ਲੱਗਦਾ।
ਬਸ ਬਸ।
ਤੇ ਅਜੇ ਕੋਈ ਹਫਤਾ 10 ਦਿਨ ਲੈ ਜਾਊਗੀ ਹਨਾ।
8 ਦਿਨ ਭਾਜੀ ਆ ਸਟਾਰਟ ਹੋਈ ਹੈ
ਤੇ ਇਹ ਆ ਵੀ ਹੁਣ ਇੱਕ ਵਾਰੀ ਜਿੱਥੇ ਚੱਲ ਜਾਊਗੀ ਫਿਰ ਪੂਰਾ ਤਿਆਰੀ 'ਚ ਜਾ ਕੇ ਸੂਊਗੀ ਹਨਾ।
ਭਾਈ। ਉਦੋਂ ਦੀ ਵੀਡੀਓ ਪਾਈ ਨਾ, ਜਿਆਦਾ ਲੋਕ ਨਾ ਗੱਭਣ ਹੀ ਗਾਂ ਲੈ ਕੇ ਖੁਸ਼ ਹੈ ਜੀ।
ਹਾਂਜੀ, ਇਹੋ ਜਿਹੀ ਗਾਂ ਜ਼ਿਆਦਾ ਗੱਭਣ ਹੀ ਜਾਂਦੀ ਆ।
ਹਾਂਜੀ, ਸੂਈ ਗਾਂ ਤੁਹਾਨੂੰ ਪਤਾ ਹੀ ਹੁੰਦਾ, ਅਗਲਾ ਬੰਦਾ ਸੋਚ ਲੈਂਦਾ ਆਪਣੇ ਅੱਖਾਂ ਸਾਹਮਣੇ ਸੂਵੇ ਜਾ ਕੇ ਵਧੀਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਨਾਲੇ ਕਰਦੇ ਭਾਈ ਗੱਭਣ ਗਾਂ ਦਾ ਜ਼ਿਆਦਾ ਕੰਮ ਆ।
ਬਾਕੀ ਇਹੋ ਜਿਹੀ ਗਾਂ ਜਦੋਂ ਕੋਈ ਵੱਛੀ ਦੇ ਦਿੰਦੀ ਆ ਫਿਰ ਉਸ ਤਰ੍ਹਾਂ ਕਿਸੇ ਦਾ ਵੇਚਣ ਦਾ ਹੀ ਨਹੀਂ ਜੀ ਕਰਦਾ।
ਬਸ ਬਸ, ਫਿਰ 30,000 ਦਾ ਫਰਕ ਪੈਂਦਾ ਭਾਈ। ਹਾਂਜੀ, 30,000 ਦਾ ਫਰਕ ਪੈ ਜਾਂਦਾ।
ਤੇ ਮੁੱਲ ਫਿਰ?
ਬੋਲ ਭਾਈ, ਫੋਨ ਤੇ ਹੋਣਾ ਤਿੰਨਾਂ ਗਾਈਆਂ ਦੇ।
ਅੱਛਾ, ਮੁੱਲ ਇਹਦਾ ਫੋਨ ਤੇ ਕਰਨਾ।
ਹਾਂਜੀ, ਉਹ ਗਾਈਆਂ ਦੇ ਹਿਸਾਬ ਨਾਲ ਭਾਈ, ਚਲੋ ਤੁਹਾਨੂੰ ਪਤਾ ਕੋਈ ਹਾਂਜੀ ਵੇਚਣ ਵਾਲੇ ਵਪਾਰੀ ਫਿਰ ਤੁਹਾਨੂੰ ਪਤਾ ਕਿ ਆਪਣੇ ਕੋਲ ਲੈ ਜਾਂਦੇ ਆ ਨਾ ਫਾਰਮ ਫਾਰਮ ਵਾਲੇ।
ਮੁੱਲ ਇਹ ਆ ਵੀ ਗਾਵਾਂ ਦੇ ਹਿਸਾਬ ਨਾਲ ਮੁੱਲ ਹੋਣਗੇ, ਕੋਈ ਵੀਰ ਫੋਨ ਲਾ ਕੇ ਪੁੱਛ ਲੇ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਕਿ ਫਿਰ ਤੁਹਾਨੂੰ ਪਤਾ 100 ਪੜਦਾ ਹੁੰਦਾ। ਆਹ ਵੀ ਗਾਂ ਭਾਜੀ ਜ਼ਿਆਦਾ ਵੱਡੀ ਹੈ।
ਆ ਇਹ ਵੀ ਪੂਰੇ ਫੁੱਲ ਸਾਈਜ਼ ਦੀ ਆ। ਤੇ ਇਹਦਾ ਵੀ 1 ਮਿੰਟ ਦੱਸਦੀ ਆ ਵੀ ਇਹਨੇ ਕਿੰਨਾ ਕੁ ਦੁੱਧ ਕੱਢਿਆ ਤੇ।
ਭਾਜੀ ਵੀ 40 ਤੋਂ ਪਲੱਸ ਵਾਲੀ ਹੈ ਬੈਡ।
ਅੱਛਾ ਜੀ,
ਬਾਕੀ ਮੰਜਾ ਡਿੱਗਦਾ ਉੱਪਰ, ਭਾਵੇਂ ਬੰਦਾ ਲੰਮੇ ਪੈ ਜੇ, ਐਡੀ ਵੱਡੀ ਗਾਂ।
ਠੀਕ ਹੈ ਜੀ।
ਦੂਜਾ ਸੂਆ ਭਾਜੀ ਨਹੀਂ ਨਾਲ
ਹਾਂ ਦੇਖ ਸਕਦੇ ਲਾਗੇ ਵੀਰ ਆਪਣਾ ਖਲੋਤਾ ਵਾ, ਉਹਦੇ ਤੋਂ ਉੱਚੀ ਆ ਗਾਂ ਵਾ।
ਹਲੇ ਆ, ਅੱਜ ਨਾ ਨਵਾਈ ਆ, ਸੁੱਕੀ ਸੱਕੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਰਾਤ 3 ਵਜੇ ਤੁਹਾਡਾ ਫੋਨ ਆਇਆ ਤੇ ਆਉਣਾ ਇੱਧਰ ਨੂੰ, ਫਿਰ ਤਿਆਰੀ ਕਰਨੀ ਪਈ ਮਿੰਟੋ ਮਿੰਟ।
ਤੇ ਆਹ ਦੇਖ ਸਕਦੇ ਥਾਨ ਤੇ ਮਿਲਕਵੈਨ ਤੇ ਜਿਹੜੀਆਂ ਪੈਪਾਂ ਹੀ ਲੱਗੀਆਂ ਵਾ, ਪੂਰੀ ਕੁਆਲਿਟੀ ਜਿਨ੍ਹਾਂ ਨੇ ਬਰੀਡ ਤੇ ਕੰਮ ਕਰਨਾ ਵਾ,
ਬਰੀਡ ਕੁਆਲਿਟੀ ਭਾਜੀ ਬਹੁਤ ਹੀ ਜ਼ਿਆਦੀ ਹੈ। ਹਾਂਜੀ, ਚੱਕ ਮਾਰੋ।
ਫਾਰਮ ਵਾਲੀਆਂ ਗਾਵਾਂ ਵਾ ਜਿਹੜੀਆਂ ਚੰਗੀਆਂ,
ਬਹੁਤ ਹੀ ਜ਼ਿਆਦੀ ਹਾਈਟ weight ਭਾਜੀ, 7 ਕੁਇੰਟਲ ਦੇ ਆਸ-ਪਾਸ weight ਹੋਊ ਭਾਜੀ ਗਾਂ ਦਾ।
ਪੂਰੇ ਫੁੱਲ ਸਟਰਕਚਰ, ਸਭ ਤੋਂ ਤਕੜਾ ਕੱਦ ਜਿਹੜਾ ਇਹਦਾ ਵਾ।
ਹਾਂਜੀ, ਲੈ ਜਾ ਬਾਹਰ ਬਾਹਰ ਲੈ ਜਾ।
ਤੋਰਨ ਵਾਲਾ ਵੀਰ ਆਪਾਂ ਨੂੰ ਦਿਖਦਾ ਨਹੀਂ ਆ, ਐਡੀਆਂ ਗਾਵਾਂ ਵਾ ਜਿਹੜੀਆਂ।
7 ਕੁਇੰਟਲ ਦਾ ਭਾਜੀ weight ਹੋਊਗਾ ਉਹਦਾ। ਐ ਲੰਮੀ ਤੋਰ ਦੀ ਜਹਾਜ਼ ਹੀ ਆ ਭਾਜੀ ਗਾਂ ਕਹਿੰਦੀ
ਹਾਂ ਦੇਖ ਸਕਦੇ ਜੀ, ਇਹ ਤਾਂ ਬਲੈਰੋ 'ਚ ਵੀ ਨਹੀਂ ਪੂਰੀ ਆਉਣੀ ਲੱਗਦਾ,
ਬਲੈਕ ਜੀ ਨਹੀਂ ਭਾਜੀ ਲੱਗਦੀ ਹੈਗੀ ਨਾਲ ਮਗਰੋਂ ਦਾ।
ਬਲੈਰੋ 'ਚ ਵੀ ਲੱਗਦੀ ਆ ਜੀ, ਜਿੱਡੀ ਤਗੜੀ ਗਾਂ ਹੈ।
ਬਹੁਤ ਜ਼ਿਆਦੀ ਵੱਡੀ ਗਾਂ ਆ ਭਾਜੀ।
ਅੱਜ ਲੈ ਆਇਓ।
ਚੰਗੇ ਫਾਰਮ ਚਲ ਜੀ ਭਾਜੀ, 50 ਤੋਂ ਪਲੱਸ ਗਾਂ ਦੁੱਧ ਕਰਨ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਬਾਕੀ ਹੁਣ ਮੇਨ ਗੱਲ ਇਹ ਵੀ ਮੌਸਮ ਦੀ ਗੱਲ ਆ, ਮੌਸਮ ਜਿਹੜਾ ਦੁੱਧ ਵਾਲਾ ਵਾ, ਮੌਸਮ ਦੁੱਧ ਵਾਲਾ ਵਾ, ਮੌਸਮ ਦਾ ਵੀ ਜਿਹੜਾ ਬੜਾ ਮੇਨ ਰੋਲ ਰਹਿੰਦਾ ਵਾ।
ਮੌਸਮ ਮੌਸਮ ਵਾਲੇ ਚੱਲਣ ਵਾਲਾ ਭਾਜੀ ਮੌਸਮ ਆ। ਹਾਂਜੀ, ਬਾਕੀ ਬਰੀਕੀ ਗਾਂ, 1% ਗਾਂ ਦੇ ਵਿੱਚ ਭਾਜੀ ਫੈਟ ਨਹੀਂ ਜੀ ਹੈਗੀ,
ਬਿਲਕੁਲ ਤਣੀ ਆ ਜਿਹੜੀ ਗਾਂ,
ਬਿਲਕੁਲ ਮੋਟੀ ਗਾਂ ਨਹੀਂ ਆ, ਬਿਲਕੁਲ ਐਂ ਸਿੱਧੀ ਸਟ੍ਰੇਟ ਹੈ ਭਾਜੀ, ਬਿਲਕੁਲ ਥੋੜੀ ਫੈਟ ਵੀ ਨਹੀਂ ਹੈਗੀ ਗਾਂ ਦੇ ਵਿੱਚ।
ਸਿੱਧੀ ਆ, ਸਟ੍ਰੇਟ ਆ ਜਿਹੜੀ ਪੂਰੀ। ਇੱਕ ਮਿੰਟ ਰੋਕੋ ਹਾਂ ਇੱਥੇ।
ਰੋਕੀ ਸ਼ੰਭੂ, ਰੋਕ ਰੋਕ ਦੇ ਸ਼ੰਭੂ, ਰੋਕ ਦੇ ਗਾਂ।
ਬਾਕੀ ਇਹੋ ਜਿਹੀਆਂ ਰੋਕਣੀਆਂ ਵੀ ਕਿਹੜੀਆਂ ਸੌਖੀਆਂ।
ਇਧਰੋਂ ਵਿਖਾਇਓ ਭਾਜੀ ਮਾੜਾ ਜਿਹਾ ਫੇਸ ਵਿਖਾਇਓ ਨਾਲੇ ਗਾਂ ਦਾ ਲੰਬਾਈ
ਆਹ ਦੇਖ ਸਕਦੇ ਜੀ, ਪੂਰੀ ਰੇਲ ਗੱਡੀ ਦੇ ਡੱਬੇ ਜਿੱਡੀ ਗਾਂ ਹੈ।
ਬਹੁਤ ਜ਼ਿਆਦੀ ਭਾਜੀ। ਵੇਖੋ ਹਾਈਟ ਵੇਟ ਆਮ ਗਾਈਆਂ ਭਾਜੀ ਨਹੀਂ, ਚਲੋ ਏਡੀਆਂ ਏਡੀਆਂ ਬਾਹਰ ਸੁੱਖ ਰੱਖੇ ਨਹੀਂ ਮਿਲਦੀਆਂ, ਚੰਗੀ ਕੀਮਤ ਲਾ ਕੇ
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਜਿਹੜੇ ਵੀਰ ਇਹੋ ਜਿਹੀਆਂ ਗਾਵਾਂ ਤਿਆਰ ਕਰਦੇ ਆ, ਉਹਨਾਂ ਨੂੰ ਹੀ ਪਤਾ ਹੈ ਵੀ ਕਿਸ ਤਰ੍ਹਾਂ ਇਹੋ ਜਿਹੀਆਂ ਗਾਵਾਂ ਤਿਆਰ ਹੁੰਦੀਆਂ ਵਾ।
ਬਸ ਬਸ ਚੰਗੀ ਕੀਮਤ ਹੀ ਭਾਜੀ ਲੈਂਦੇ ਆ। ਆ ਵੇਖੋ ਭਾਜੀ, ਇਹਨੇ ਹਲੇ ਮੇਰੇ ਹਿਸਾਬ ਨਾਲ 10 ਦਿਨ ਗਾਂ ਨੇ ਲੈਣੇ ਖੁੱਲੇ।
ਹਾਂਜੀ, ਬੱਚਿਆਂ ਵਾਂਗੂ ਸਾਂਭ ਕਰਨੀ ਪੈਂਦੀ ਇਹੋ ਜਿਹੀਆਂ ਗਾਵਾਂ ਦੀ।
ਆ ਵੇਖੋ ਸਟਾਰਟ ਹੋ ਗਈ ਆ ਭਾਜੀ ਹੁਣ।
ਤੇ ਲੱਥਣੀਆਂ ਸਟਾਰਟ ਹੋ ਗਈਆਂ ਵਾ।
ਹਾਂਜੀ,
ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੇ ਥਣ ਦੇ ਇੱਕ ਵਾਰੀ ਲਾਗੇ ਤੋਂ।
ਬਾਕੀ ਭਾਜੀ ਪੇਟ ਪੂਟ ਵੇਖੋ ਕਿੰਨਾ ਗਾਂ ਦਾ, ਐ ਛੋਟਾ ਜਿਹਾ ਪੇਟ, ਕੋਈ ਇਹਦੀ ਵੱਖੀ ਐਡੀ ਹੋਊਗੀ ਤੇ ਸਰੀਰ ਲੱਸਾ ਹੋਊਗਾ।
ਬਿਲਕੁਲ ਐ ਕੋਈ ਨਹੀਂ। ਹਾਂਜੀ ਹਾਂਜੀ
ਨਾ ਨਾ ਮਹਾਰਾਜ ਸੁੱਖ ਰੱਖੇ, ਟੌਪ ਕਲਾਸ ਗਾਂ ਜਿੱਥੇ ਵੀ ਜਾਊਗੀ ਨਾ
ਹਾਂਜੀ,
ਮਤਲਬ ਰਾਜਾ ਹੀ ਆ। ਹਾਈਟ ਵਿਖਾ ਦਿਓ ਮੁੰਡੇ ਨੂੰ, ਐ ਸ਼ੰਭੂ ਬਣਾ ਖਣੀ ਲਾਗੇ। ਆ ਵੇਖੋ ਫੁੱਲ ਸਾਈਜ਼ ਹੈ ਭਾਜੀ।
ਠੀਕ ਹੈ ਜੀ। ਆ ਬਈ ਮਸਾਂ ਤੋਂ ਮਸਾਂ ਸਿਰ ਹੀ ਵੇਖਦਾ, ਉਹ ਵੀ ਨਹੀਂ ਚੰਗੀ ਤਰ੍ਹਾਂ ਵੇਖਦਾ। ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ ਕਿ ਬੰਦਾ ਖਲੋਤਾ ਨਹੀਂ ਵੇਖਦਾ, ਉਹ ਚੀਜ਼ ਆ ਆਹ ਗਾਵਾਂ।
ਬਹੁਤ ਬਸ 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 ਦੋਵੇਂ ਭਾਜੀ ਟੌਪ ਕਲਾਸ ਗਾਂ।
ਤੇ ਮੁੱਲ ਇਹਦਾ ਵੀ ਫੋਨ ਤੇ ਕਰ ਦੇਣਾ ਹਨਾ।
ਫੋਨ ਤੇ ਹੋ ਭਾਜੀ। ਹਾਂਜੀ, ਆ ਵੀ ਗਾਂ ਭਾਜੀ ਬਹੁਤ ਜ਼ਿਆਦਾ
ਬਾਕੀ ਗਾਂ ਹੈਗੀ ਆ ਵੀ ਪੂਰੀ ਟੌਪ ਦੀ ਆ। ਇਹ ਆ ਵੀ ਇਹਦਾ ਉਹਨਾਂ ਨਾਲ ਥੋੜਾ ਜਿਹਾ ਕੱਦ ਦਾ ਫਰਕ ਆ।
ਐ ਮਤਲਬ ਦੀ ਜਾਂਦੀ ਹੈ ਭਾਜੀ, ਜਿਹਨੇ ਬੰਨ ਕੇ ਚੋਣੀ ਹੈ ਨਾ ਤੇ ਐ ਮਜੇ ਨਾਲ ਦੁੱਧ ਮਤਲਬ 30 ਤੋਂ ਪਲੱਸ ਲੈ ਸਕਦਾ ਬੰਦਾ।
ਹਾਂਜੀ।
ਆਹ ਵੇਖੋ ਗਾਂ ਵੀ ਫਾਰਮ ਚੋਂ ਆਈ ਹੈ, ਬਹੁਤ ਜ਼ਿਆਦਾ ਚੰਗੀ ਗਾਂ ਹੈ।
ਅੱਛਾ ਜੀ, 30 ਤੋਂ ਪਲੱਸ ਵਾਲੀ ਹੈ ਇਹ ਵੀ। ਠੀਕ ਹੈ ਜੀ।
ਹਾਂਜੀ,
ਇੱਕ ਮਿੰਟ, ਇਹਦੇ ਥਣ ਤੁਹਾਨੂੰ ਦਿਖਾ ਦਈਏ। ਹੁਣ ਬਹਿ ਗਏ ਸੀ ਉਹ ਥੋੜੀ ਜਿਹੀ ਤਾਂ ਕਰਕੇ ਇੱਥੋਂ ਗੰਦੀ ਹੋ ਗਈ।
ਥਾਣੇ ਦੇ ਭਾਜੀ ਹੱਥੀਂ ਚੋਣ ਵਾਲੇ ਆ।
ਤੇ ਮਿਲਕ ਵੇਨ ਇਹਦੇ ਵੀ ਚੰਗੇ ਆ, ਪੈਪਾਂ ਹੀ ਲੱਗੀਆਂ ਵਾ।
ਮੋੜ ਲਓ। ਬਰੀਡ ਕੁਆਲਿਟੀ ਭਾਜੀ ਵੀ ਇਹ ਵੀ ਬਹੁਤ ਆ।
ਪੂਰੀ ਕੁਆਲਿਟੀ ਦੀ ਆ ਜਿਹੜੀ ਇਹ ਵੀ।
ਆਹ ਦੋਵੇਂ ਭੈਣਾਂ ਲੱਗਦੀਆਂ ਇਹਦੇ ਕਲਰ ਦੇ ਵਿੱਚ।
ਇਹ ਜਿਸ ਤਰ੍ਹਾਂ ਹੈਗੀਆਂ ਤੇ ਦੋਵੇਂ ਇੱਕੋ ਜਿਹੀਆਂ, ਬਸ ਕੱਦ ਦਾ ਫਰਕ ਆ, ਰੰਗ ਰੂਪ ਬਾਕੀ ਸਟਰਕਚਰ।
ਹਾਂਜੀ, ਪਰ ਕੱਦ ਇਹਦਾ ਭਾਜੀ ਬਹੁਤ ਵੱਡਾ ਜੇ, ਕੱਦ ਇਹਦਾ ਵੀ ਵੱਡਾ, ਥੋੜਾ ਜਿਹਾ ਕੱਦ ਇਹਦਾ ਛੋਟਾ ਹੈ ਉਹਨਾਂ ਤੋਂ, ਮੀਡੀਅਮ ਜਿਹਾ।
ਕੱਦ ਉਤਰ ਇਹਦਾ ਵੀ ਵੱਡਾ ਵਾ, ਇਹ ਬਸ ਹੁਣ ਉਹਨਾਂ ਦੇ ਮੁਕਾਬਲੇ ਥੋੜਾ ਜਿਹਾ ਤਾਂ ਕਰਕੇ।
ਵਜਨ ਵਜਨ ਭਾਜੀ ਬਹੁਤ ਆ, ਹਲੇ ਨਾ ਆਈ ਹੈ ਵੀ ਫਾਰਮ ਚੋਂ।
ਹਾਂਜੀ, ਇਹ ਵੀ ਹੱਲੇ ਗੱਭਣ ਆ, ਚੰਗੀ ਭਰ ਜਾਣੀ ਹਜੇ, ਇਹਨੇ ਵੀ ਹਫਤਾ ਲੈ ਜਾਣਾ ਵਾ।
ਦੁੱਧ ਭਾਜੀ 30 ਤੋਂ 32 ਕਿਲੋ ਦੁੱਧ ਐ ਮਜੇ ਨਾਲ ਚਵਾਈ ਜਾਊਗਾ।
30-32 ਲੀਟਰ ਇਹ ਵੀ ਕਰੀ ਜਾਊਗੀ।
ਤੋਰ ਦੇ ਲੰਮੀ। ਬਾਕੀ ਬਹੁਤ ਹੀ ਜ਼ਿਆਦਾ ਚੰਗੀ ਗਾਂ, ਥਣ ਗੁੱਲਾ ਬਹੁਤ ਜ਼ਿਆਦਾ।
ਹਾਂਜੀ, ਅੱਜ ਲੈ ਆਓ।
ਦੂਜਾ ਸੂਆ ਭਾਜੀ। ਬਾਕੀ ਫੇਸ ਕੁਆਲਿਟੀ ਗਾਂ ਦੀ, ਕਲਰ,
ਇੱਕ ਵਾਰੀ ਥੋੜੀ ਇੱਧਰ ਨੂੰ ਲੈ ਜਾਓ, ਸਿੱਧੀ ਨੂੰ ਲੈ ਜਾਓ।
ਬਾਕੀ ਪ੍ਰਿੰਟ ਪ੍ਰਿੰਟ ਗਾਂ ਦਾ ਬਹੁਤ ਹੀ ਜ਼ਿਆਦਾ ਵਧੀਆ।
ਅੱਜ ਲੈ ਆਓ ਜੀ। ਬਾਕੀ ਹਨੇਰਾ ਜ਼ਰੂਰ ਹੋ ਗਿਆ ਵਾ, ਪਰ ਗਾਵਾਂ ਫਿਰ ਵੀ।
ਹਲੇ ਮੇਰਾ 7:30 ਦਾ ਟਾਈਮ, 7:15 ਦਾ ਹੋ ਗਿਆ ਭਾਜੀ। ਪਰ ਗਾਂ ਜਦੋਂ ਬਣਨੀ ਨਾ ਭਾਜੀ, ਰੇਤਾ ਪਾਉਣੀ ਪਊਗੀ।
ਹਾਂਜੀ ਹਾਂਜੀ, ਤਿੰਨਾਂ ਦੇ ਰੇਤਾ ਪਾਉਣੀਆਂ ਪੈਣੀਆਂ ਵਾ, ਥੱਲੇ ਪੋਲੀ ਜਗ੍ਹਾ ਕਰਨੀ ਪੈਣੀ।
ਆਰਡਰ ਤਾਂ ਵੇਖੋ ਕਿੱਦਾਂ ਦਾ, ਫੋਮ ਵਰਗੀ ਆ ਥੱਲੇ,
ਇਹ ਇਹੋ ਜਿਹੀਆਂ ਗਾਵਾਂ ਵਾ, ਹੋ ਸਕਦਾ ਕਿ ਸੂਣ ਤੋਂ ਪਹਿਲਾਂ ਵੀ ਚੋਣੀਆਂ ਪੈਣ।
ਬਹੁਤ ਜ਼ਿਆਦਾ। ਵੇਖੋ ਸੇਵਾ ਚੰਗੀ ਜੀ, 35 ਕਿਲੋ ਭਾਈ ਦੁੱਧ ਕੱਢ ਦੂਗਾ।
ਖੜੇ ਕੋਈ ਸਾਂਭ ਵਾਲਾ ਆ ਵੇਖ ਸਕਦੇ, ਸਿੱਧੀਆਂ ਗਾਵਾਂ ਮੱਝਾਂ ਵਾਂਗੂ ਪਲੀਆਂ ਪੂਰੀਆਂ।
ਬਾਕੀ weight ਗਾਂ ਦਾ ਵੇਖੋ, ਚੌੜੀ ਵੇਖੋ ਕਿੰਨੀ ਗਾਂ ਹੈ। ਹਾਂਜੀ, ਲੈ ਜਾ।
ਲੈ ਜਾਓ।
ਹਾਲੇ ਤਾਂ ਭਾਜੀ ਗਾਂ ਬਣਨੀ ਆ।
ਤੇ ਇਹਦਾ ਵੀ ਮੁੱਲ ਫੋਨ ਤੇ ਹੀ ਹੈ ਨਾ, ਮੁੱਲ ਫੋਨ ਕੋਈ ਲਾ ਲੇ।
ਮੁੱਲ ਫੋਨ ਤੇ ਹੋਊ ਭਾਈ ਦੁਬਾਰਾ ਪੱਗਾ ਜਾਂਦੇ ਨੇ ਟੌਪ ਕਲਾਸ।
ਬਾਕੀ ਮੁੱਲ ਇਹ ਨਹੀਂ ਕਿ ਬਹੁਤੇ ਜ਼ਿਆਦੇ ਹੋਣਗੇ, ਜਿਹੋ ਜਿਹੀ ਗਾਂ ਹੋਊਗੀ ਉਹੋ ਜਿਹਾ ਮੁੱਲ ਹੋਊਗਾ ਹਨਾ।
ਹਾਂਜੀ, ਬਸ ਬਸ, ਪਰ ਗਾਂ ਤਿੰਨੇ ਭਾਈ ਟੌਪ ਕਲਾਸ ਆ।
ਤੇ ਬਾਕੀ ਜੇ ਕਿਸੇ ਨੇ ਨੋਰਮਲ ਭਾਅ ਵੀ ਲੈਣੇ ਹੁੰਦੇ ਆ, ਇਦਾਂ ਦੀਆਂ ਗਾਵਾਂ ਵੀ ਜਿਹੜੀਆਂ ਵੀਰ ਜੀ ਹੋਣਾਂ ਕੋਲ ਹੁੰਦੀਆਂ ਵਾ।
ਹਾਂਜੀ, ਉਧਰ ਵੀ ਵਧੀਆ ਗਾਂ, ਸੱਤ ਗਾਂ ਜਾਂਦੀਆਂ ਕਿਸੇ
ਸੱਤ ਗਾਵਾਂ ਮੈਂ ਇਹਨਾਂ ਨਾਲ ਦੀਆਂ ਬੱਜੀਆਂ ਇਕੱਠੀਆਂ ਦਿੱਤੀਆਂ ਕਿਸੇ ਨੂੰ ਸੱਤ ਗਾਵਾਂ। ਇਹ ਵੀ ਸਾਰੀਆਂ ਚੰਗੀਆਂ ਚੰਗੇ ਰਿਕਾਰਡ ਵਾਲੀਆਂ ਵੈੜਾਂ ਵਾ, ਤਰਾਮ ਜਿਤਰਾਮ ਘਰਾਂ 'ਚ ਹੁੰਦੀਆਂ ਵਾ।
25 25 30 30 ਕਿਲੋ ਵਾਲੀ।
ਤੇ ਬਾਕੀ ਚਲੋ ਆਪਣੀ ਕੋਈ ਵੀਰ ਤਸੱਲੀ ਕਰਕੇ ਤੇ ਪਾਸ ਕਰਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ।
ਲੱਭ ਮਾਰ।